ਤੇ ਬਹਾਰ ਆਈ ਹੋਈ ਸੀ ਪਟਨਾ ਸਾਹਿਬ ਦੇ। ਇਧਰ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਦੇ ਦਰਸ਼ਨ ਕਰਨ ਵਾਸਤੇ ਗਲੀਆਂ ਮਹੱਲਿਆਂ ਚੋਂ ਹੁੰਦਾ ਹੋਇਆ ਪੀਰ ਭੀਖਣ ਸ਼ਾਹ, ਜਿੱਥੇ ਗੁਰੂ ਮਹਾਰਾਜ ਦਾ ਜਿਸ ਹਰਮੰਦਰ ਵਿੱਚ ਜਨਮ ਹੋਇਆ ਸੀ, ਉਹਦਾ ਜਾ ਕੇ ਦਰਵਾਜ਼ਾ ਖੜਕਾਇਆ। ਅੰਦਰੋਂ ਮਾਮਾ ਕਿਰਪਾਲ ਚੰਦ ਜੀ ਆਏ, ਗੁਰੂ ਗੋਬਿੰਦ ਸਿੰਘ ਦੇ ਮਾਮਾ ਜੀ। "ਆਓ ਪੀਰ ਜੀ, ਕੀ ਚਾਹੀਦਾ? ਮੋਹਰਾਂ ਦਾ ਥਾਲ ਦਈਏ?" ਉਹਨੇ ਆਖਿਆ, "ਨਹੀਂ।" "ਕੋਈ ਸ਼ਕਣ ਛਕਾਉਣ ਵਾਸਤੇ ਲਿਆਈਏ?" ਕਹਿਣ ਲੱਗਾ, "ਨਹੀਂ।" "ਫਿਰ ਕੀ ਚਾਹੀਦਾ ਤੁਹਾਨੂੰ?" ਪੀਰ ਭੀਖਣ ਸ਼ਾਹ ਹੱਥ ਜੋੜ ਕੇ ਕਹਿਣ ਲੱਗਾ, "ਜਿਸ ਬਾਲ ਗੁਰੂ ਦਾ ਆਗਮਨ ਹੋਇਆ, ਮੈਂ ਉਸ ਬਾਲ ਗੁਰੂ ਦੇ ਦਰਸ਼ਨ ਕਰਨ ਵਾਸਤੇ ਆਇਆ।" ਮਾਮਾ ਕਿਰਪਾਲ ਚੰਦ ਜੀ, ਮਾਤਾ ਨਾਨਕੀ ਜੀ, ਗੁਰੂ ਗੋਬਿੰਦ ਸਿੰਘ ਦੇ ਦਾਦੀ ਜੀ ਉਸ ਵੇਲੇ ਮੌਜੂਦ ਸਨ। ਮਾਤਾ ਗੁਜਰੀ ਜੀ ਜਦੋਂ ਜਾ ਕੇ ਮਾਮਾ ਕਿਰਪਾਲ ਚੰਦ ਜੀ ਨੇ ਬੇਨਤੀ ਕੀਤੀ ਕਿ ਪੀਰ, ਸੈਯਦ ਪੀਰ ਬੜੀ ਦੂਰ ਤੋਂ ਚੱਲ ਕੇ ਆਇਆ, ਆਂਹਦਾ ਮੈਂ ਬਾਲ ਗੁਰੂ ਦੇ ਦਰਸ਼ਨ ਕਰਨੇ ਆ। ਮਾਤਾ ਗੁਜਰੀ ਜੀ ਨੇ ਮਨਾਹੀ ਕਰ ਦਿੱਤੀ ਵੀ ਬਾਲਕ ਬਹੁਤ ਛੋਟਾ, ਬਹੁਤ ਕੂਲੇ ਅੰਗ ਆ, ਅਜੇ ਤੇ 3 ਮਹੀਨਿਆਂ ਦੇ ਵੀ ਸਾਹਿਬ ਗੁਰੂ ਗੋਬਿੰਦ ਸਿੰਘ ਨਹੀਂ ਹੋਏ ਸਨ। ਤੇ ਮਾਤਾਵਾਂ ਵੈਸੇ ਵੀ ਭਾਵੇਂ ਗਰਮੀ ਦਾ ਸਮਾਂ ਹੋਵੇ ਤੇ ਭਾਵੇਂ ਠੰਡ ਦਾ ਹੋਵੇ, 2-2.5 ਮਹੀਨੇ ਤੇ ਸਿਆਣੀਆਂ ਮਾਵਾਂ ਉਸ ਤਰ੍ਹਾਂ ਨਹੀਂ ਬੱਚੇ ਨੂੰ ਬਾਹਰ ਕੱਢਦੀਆਂ, ਪਰ ਉਦੋਂ ਤੇ ਅੰਤਾਂ ਦੀ ਠੰਡ ਪੈ ਰਹੀ ਸੀ। ਮਾਤਾ ਗੁਜਰੀ ਜੀ ਨੇ ਆਖਿਆ, ਅਜੇ ਬਾਲਕ ਦੇ ਦਰਸ਼ਨ ਨਹੀਂ ਹੋਣੇ, ਜਿੰਨਾ ਚਿਰ ਆ ਕੇ ਪਿਤਾ ਨਾ ਦਰਸ਼ਨ ਕਰੇ, ਕਿਉਂਕਿ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਮਹਾਰਾਜ ਉਸ ਵੇਲੇ ਅਸਾਮ ਦੀ ਧਰਤੀ ਤੇ ਸਿੱਖੀ ਦਾ ਪ੍ਰਚਾਰ ਕਰਨ ਗਏ ਸਨ ਤੇ ਔਰੰਗਾ ਵੀ ਗੁਰੂ ਘਰ ਦਾ ਵੈਰੀ ਬਣਿਆ ਸੀ। ਸਮੇਂ ਦੇ ਹਾਲਾਤ ਵੇਖਦਿਆਂ ਮਾਤਾਵਾਂ ਨੇ ਮਨਾਹੀ ਕਰ ਦਿੱਤੀ ਵੀ ਪੀਰ ਜੋ ਚਾਹੁੰਦਾ ਉਹਨੂੰ ਦਕਸ਼ਣਾ ਦਿੱਤੀ ਜਾਵੇ, ਜੋ ਛਕਣਾ ਚਾਹੁੰਦਾ ਉਹਨੂੰ ਛਕਾਇਆ ਜਾਵੇ, ਉਹਦੇ ਰਹਿਣ ਦਾ ਪ੍ਰਬੰਧ ਕੀਤਾ ਜਾਵੇ, ਪਰ ਅਜੇ ਬਾਲ ਗੁਰੂ ਦੇ ਦਰਸ਼ਨ ਨਹੀਂ ਕੀਤੇ ਹੋਣਗੇ ਉਹਨਾਂ ਨੂੰ। ਆਂਹਦੇ ਜਦੋਂ ਮਾਮਾ ਕਿਰਪਾਲ ਚੰਦ ਜੀ ਨੇ ਉਤਰਾ ਆ ਕੇ ਦੱਸਿਆ ਵੀ ਪੀਰ ਜੀ, ਤੁਸੀਂ ਖਹਿੜਾ ਨਾ ਕਰੋ, ਤੁਹਾਨੂੰ ਬਾਲ ਗੁਰੂ ਦੇ ਅਜੇ ਦਰਸ਼ਨ ਨਹੀਂ ਹੋਣੇ, ਅਜੇ ਤੇ ਪਿਤਾ ਨੇ ਵੀ ਦਰਸ਼ਨ ਨਹੀਂ ਕੀਤੇ, ਤੁਹਾਨੂੰ ਅਜੇ ਦਰਸ਼ਨ ਨਹੀਂ ਹੋਣੇ, ਤੁਹਾਡੇ ਰਿਹਾਇਸ਼ ਦਾ ਪ੍ਰਬੰਧ ਕੀਤਾ ਜਾਊਗਾ, ਜੋ ਛਕਣਾ ਉਹ ਦੱਸੋ, ਤੁਹਾਨੂੰ ਦਿੱਤਾ ਜਾਏਗਾ। ਪਰ ਉਹ ਪੀਰ ਭੀਖਣ ਸ਼ਾਹ ਥੋੜ੍ਹਾ ਜਿਹਾ ਦਹਿਲੀਜ਼ਾਂ ਤੋਂ ਪਿੱਛੇ ਹੋ ਕੇ ਚੌਂਕੜਾ ਮਾਰ ਲਿਆ। ਉਹਨੇ ਆਖਿਆ, ਜਦੋਂ ਹੁਣ ਠੰਡ ਨਿਕਲੇਗੀ ਨਾ, ਬਾਲ ਗੁਰੂ ਦੇ ਦਰਸ਼ਨ ਕਰਨ ਤੋਂ ਬਿਨਾਂ ਮੈਂ ਵਾਪਸ ਨਹੀਂ ਜਾਵਾਂਗਾ। ਆਪਣੇ ਮੁਰੀਦਾਂ ਨੂੰ ਕਹਿਣ ਲੱਗਾ ਵੀ ਜੋ ਤੁਹਾਨੂੰ ਬਾਜ਼ਾਰ ਚੋਂ ਮਿਲਦਾ ਉਹ ਛਕ ਲਓ, ਮੈਂ ਤੇ ਓਨਾ ਚਿਰ ਮੂੰਹ ਦੇ ਵਿੱਚ ਜਲ ਦੀ ਘੁੱਟ ਨਹੀਂ ਪਾਉਣੀ ਜਿੰਨਾ ਚਿਰ ਮੈਨੂੰ ਬਾਲ ਗੁਰੂ ਦੇ ਦਰਸ਼ਨ ਨਾ ਹੋਏ। ਗੁਰੂ ਕੇ ਸਿੱਖੋ, ਅਸੀਂ ਆਨੰਦ ਸਾਹਿਬ ਹੋਣ ਲੱਗਦਾ ਤੇ ਜੋੜੇ ਪਾ ਕੇ ਘਰ ਨੂੰ ਤੁਰ ਪੈਂਦੇ ਆਂ। ਪਰ ਉਹ ਪੀਰ ਭੀਖਣ ਸ਼ਾਹ ਕਿੰਨਾ ਬਿਖੜਾ ਤੇ ਦੁਸ਼ਵਾਰ ਪੈਂਡਾ ਤੈਅ ਕਰਦਾ ਪਟਨਾ ਸਾਹਿਬ ਦੀ ਧਰਤੀ ਤੇ ਪਹੁੰਚਾ ਹੋਵੇਗਾ।
ਵਾਹਿਗੁਰੂ।
ਇੱਕ ਦਿਨ ਬੀਤ ਗਿਆ, ਦੋ ਦਿਨ ਬੀਤ ਗਏ, ਤੀਜਾ ਦਿਨ ਆ ਗਿਆ। ਨਾ ਖਾਂਦਾ ਨਾ ਪੀਂਦਾ, ਸਮਾਧੀ ਵਿੱਚ ਜੁੜਿਆ ਹੋਇਆ। ਆਂਹਦਾ, ਬਾਲ ਗੁਰੂ ਦੇ ਦਰਸ਼ਨ ਹੋਣਗੇ ਤੇ ਫੇਰ ਹੀ ਜਾਊਂਗਾ। ਜਦੋਂ ਤੀਜਾ ਦਿਨ ਹੋ ਗਿਆ, ਮਾਮਾ ਕਿਰਪਾਲ ਚੰਦ ਜੀ ਸਿਆਣੇ ਗੁਰਸਿੱਖਾਂ ਨੂੰ ਨਾਲ ਲੈ ਕੇ ਫਿਰ ਮਾਤਾਵਾਂ ਦੇ ਕੋਲ ਬੇਨਤੀ ਕੀਤੀ ਵੀ ਪੀਰ ਨੇ ਹੱਠ ਧਾਰ ਲਿਆ, ਆਂਹਦਾ ਮੈਨੂੰ ਬਾਲ ਗੁਰੂ ਦੇ ਦਰਸ਼ਨ ਕਰਾਏ ਜਾਣ। ਸਾਡੀ ਸਾਰੇ ਗੁਰਸਿੱਖਾਂ ਦੀ ਬੇਨਤੀ ਆ ਕਿ ਬਿਰਧ ਸਰੀਰ ਆ, ਬੜੀ ਦੂਰ ਤੋਂ ਚੱਲ ਕੇ ਆਇਆ, ਠੰਡ ਵਿੱਚ ਬੈਠਾ, ਕਿਤੇ ਹੋਰ ਨਾ ਕੋਈ ਘਟਨਾ ਵਾਪਰ ਜੇ। ਸਾਡੀ ਬੇਨਤੀ ਕਿ ਬਾਲ ਗੁਰੂ ਦੇ ਉਹਨੂੰ ਦਰਸ਼ਨ ਕਰਵਾਏ ਜਾਣ। ਮਾਤਾਵਾਂ ਨੇ ਉਹਦੀ ਸੱਚੀ ਸ਼ਰਧਾ ਵੇਖ ਕੇ ਹੁਕਮ ਕੀਤਾ ਵੀ ਵਿਹੜੇ ਦੇ ਵਿੱਚ ਸੁੰਦਰ ਵਿਛਾਈਆਂ ਕੀਤੀਆਂ ਜਾਣ, ਬਾਲਕ ਵਾਸਤੇ ਸੁੰਦਰ ਪਲੰਘਾ ਤਿਆਰ ਕੀਤਾ ਜਾਵੇ। ਇਧਰ ਮਾਮਾ ਕਿਰਪਾਲ ਚੰਦ ਜੀ ਲੈ ਕੇ ਜਾਣਗੇ, ਉਸ ਪੀਰ ਨੂੰ ਹਵੇਲੀ ਦੇ ਵਿੱਚ ਬੁਲਾਇਆ ਜਾਵੇ। ਭਰ ਕੇ ਪਕਵਾਨ ਦੀਆਂ ਅੱਗੇ ਰੱਖ ਕਰਨ ਲੱਗਾ ਪਰਖਾਂ ਭਗਵਾਨ ਦੀਆਂ।
ਉਹ ਅੱਗੇ ਭਗਵਾਨ ਦੀਆਂ।
ਦੋ ਕੁੱਜੀਆਂ ਸਾਈਂ ਭੀਖਣ ਸ਼ਾਹ ਜੀ ਲੈ ਕੇ ਗਏ ਸੀ। ਉਹਦੇ ਮਨ ਦਾ ਇਹ ਸ਼ੰਕਾ ਸੀ ਵੀ ਜੇ ਐਸ ਕੁੱਜੀ ਤੇ ਹੱਥ ਰੱਖੇਗਾ, ਸਮਝਣਗੇ ਵੀ ਹਿੰਦੂਆਂ ਦਾ ਹਮਾਇਤੀ ਹੋਏਗਾ। ਜੇ ਐਸ ਕੁੱਜੀ ਤੇ ਹੱਥ ਰੱਖ ਦੇਗਾ, ਸਮਝਣਗੇ ਕਿ